ਵਾਹਿਗੁਰੂ ਜੀ, ਵੀਡੀਓ ਧਿਆਨ ਨਾਲ ਦੇਖੋ। ਬਿਨਾਂ ਕਸੂਰ ਕਿਸੇ ਨੂੰ ਮਾੜਾ ਨਹੀਂ ਕਹਿਣਾ ਚਾਹੀਦਾ, ਪਰ ਅੱਜ ਕੱਲ੍ਹ ਅਕਸਰ ਦੁਨੀਆ ਦੇ ਵਿੱਚ ਲੜਕੀਆਂ ਨੂੰ ਛੇਤੀ ਮਾੜਾ ਸਮਝ ਲਿਆ ਜਾਂਦਾ ਹੈ। ਪਰ ਦੇਖੋ, ਲੜਕੀ ਤੇ ਲੜਕੇ ਵਿੱਚ ਇੱਕੋ ਰਿਸ਼ਤਾ ਨਹੀਂ ਹੁੰਦਾ, ਭੈਣ ਭਰਾਵਾਂ ਵਾਲੇ ਰਿਸ਼ਤੇ ਵੀ ਹੁੰਦੇ ਨੇ। ਆਹ ਕੁੜੀ ਜਿੱਥੇ ਕੰਮ ਕਰਦੀ ਸੀ, ਵਿਚਾਰੀ ਦੇ ਸੱਟ ਲੱਗ ਗਈ ਤੇ ਆਹ ਮੁੰਡਾ ਭਰਾਵਾਂ ਵਾਂਗ ਸੀ, ਇਹਨੇ ਕਿਹਾ, "ਭੈਣੇ, ਮੈਂ ਛੱਡ ਆਉਣਾ," ਤੇ ਇਹ ਛੱਡਣ ਆਇਆ ਤੇ ਇਹਦਾ ਧੰਨਵਾਦ ਸੀ, ਪਰ ਇਹਨੇ ਜਾਣਾ ਸੀ ਜਲਦੀ ਤੇ ਇਹਨੇ ਕਿਹਾ, "ਇੱਥੇ ਹੀ ਤੈਨੂੰ ਲਾਹ ਦਿੰਨਾ।" ਤੇ ਆਹ ਦੇਖੋ, ਛੋਟੀ ਕੁੜੀ ਵੇਖਦੀ ਪਈ ਸੀ। ਇਹ ਕੁੜੀ ਜਦੋਂ ਆਈ, ਇਹਦੇ ਬਾਪੂ ਨੇ ਪੁੱਛਿਆ ਵੀ ਕੀ ਗੱਲ ਹੈ, ਲੰਗਾ ਕੇ ਕਾਹਤੋਂ ਤੁਰੀ ਆਉਣੀ ਹੈ? ਇਹਨੇ ਦੱਸਿਆ ਵੀ ਇਸ ਤਰ੍ਹਾਂ ਸੱਟ ਲੱਗੀ ਤੇ ਵੀਰਾ ਮੈਨੂੰ ਛੱਡਣ ਆਇਆ ਸੀ। ਉਹਨੇ ਕਿਹਾ, "ਕੋਈ ਗੱਲ ਨਹੀਂ ਪੁੱਤ, ਜਾ ਆਪਣੀ ਮੰਮੀ ਕੋਲੇ ਜਾ ਤੇ ਉਹ ਤੈਨੂੰ ਦਵਾਈ ਲੈ ਦੇਗੀ।" ਤੇ ਦੇਖੋ, ਛੋਟੀ ਕੁੜੀ ਜਦੋਂ ਆਈ, ਹੁਣ ਵੇਖੋ, ਕਈ ਵਾਰੀ ਅੱਖਾਂ ਵੇਖਿਆ ਵੀ ਸੱਚ ਨਹੀਂ ਹੁੰਦਾ। ਜਿਵੇਂ ਆਹ ਇਹ ਕੁੜੀ ਨੇ ਕਿਹਾ, ਇਹ ਤੇ ਮੁੰਡਿਆਂ ਨਾਲ ਬੈਠ ਕੇ ਆਈ ਹੈ ਡੈਡੀ। ਤੇ ਪਿਓ ਨੇ ਸਮਝਾਇਆ ਵੀ ਪੁੱਤ, ਇੱਦਾਂ ਸੱਚ ਜਾਣੇ ਬਿਨਾਂ ਕਿਸੇ ਨੂੰ ਗਲਤ ਨਹੀਂ ਕਹੀਦਾ। ਉਹਦੇ ਪੈਰ ਤੇ ਸੱਟ ਲੱਗ ਗਈ ਤਾਂ ਉਹ ਭਰਾ ਉਹਨੂੰ ਛੱਡਣ ਆਇਆ ਸੀਗਾ। ਇਸ ਕਰਕੇ ਲੋੜ ਪੈਣ ਤੇ ਸਾਨੂੰ ਕਿਸੇ ਦੀ ਮਦਦ ਲੈਣੀ ਵੀ ਪੈਂਦੀ ਹੈ। ਬੰਦਾ ਹੀ ਬੰਦੇ ਦਾ ਦਾਰੂ ਹੁੰਦਾ ਹੈ। ਜਾਓ, ਭੈਣ ਨੂੰ ਦੇਖੋ, ਵਿਚਾਰੀ ਦੇ ਜ਼ਿਆਦਾ ਸੱਟ ਤੇ ਨਹੀਂ ਲੱਗੀ। ਇਹਦੀ ਸੋਚ ਨੂੰ ਸਲੂਟ। ਵੀਡੀਓ ਲਾਈਕ ਕਰਕੇ।